ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੁਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਭਰਾ ਕਿੱਥੇ ਚੱਲ ਗਿਆ ਵਾ?
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ 'ਚ ਦੋ ਗੱਭਣਾਂ ਤੇ ਇੱਕ ਸੂਈ ਸਵਾਈ ਆ। ਗੱਭਣਾਂ ਆਪਣੀਆਂ ਪਾਸ ਕਰਕੇ ਵੇਸ ਚਾਖ ਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ। ਤੁਹਾਡੇ ਚੈਨਲ ਵਾਲੇ ਵੇਖਣ ਵਾਲੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ ਜੀ।
ਐਤਕੀਂ ਵਾਹਵਾ ਦਿਨ ਪਾਤੇ ਜੀ।
ਐਤਕੀਂ ਫਿਰ ਵੀਰ ਜੀ ਇਦਾਂ ਮਾਲ ਵਿਕਦਾ ਜਾਂਦਾ ਵਾ, ਕਾਰੀਗਰ ਹੀ ਲੈ ਜਾਂਦੇ ਆ ਇਦਾਂ, ਵੀਰ ਭਰਾ ਵੀਡੀਓ ਤੋਂ ਬਗੈਰ ਹੀ ਲਈ ਜਾਂਦੇ ਆ। ਵੀ ਮਾਲ ਰੋਕਿਆ, ਮੈਂ ਕਿਹਾ ਚੱਲ ਅੱਜ ਵੀ ਵੀਡੀਓ ਪਾਈਏ, ਵੀਰਾਂ ਨੂੰ ਸੱਦੀਏ।
ਠੀਕ ਆ।
ਹਾਂਜੀ।
ਤੇ ਅੱਜ ਵੀ ਵੈੜਾਂ ਸੋਹਣੀਆਂ ਵਾ ਹਨਾ?
ਮੈਂ ਨਾ ਵੀਰ ਜੀ ਰੋਜ਼ ਮਾਲ ਆਪਣੇ ਕੋਲ ਚੰਗੇ ਤੋਂ ਚੰਗਾ ਮਾਲ ਆਉਂਦਾ, ਸਿਰਾ ਹੀ ਆਉਂਦਾ ਵਾ।
ਤੇ ਵੇਚਣ ਵਾਲੇ ਵੀਰ ਲਈ ਜਾਂਦੇ ਆ ਹਨਾ?
ਲਈ ਜਾਂਦੇ ਆ ਇਦਾਂ, ਕਾਰੀਗਰ ਕੋਈ ਲੈ ਗਿਆ, ਕੋਈ ਭੈਣ ਭਰਾ ਘਰ ਵਾਲਾ ਲੈ ਗਿਆ, ਚੰਗੇ ਤੋਂ ਚੰਗਾ ਮਾਲ ਆਉਂਦਾ ਵੀਰ ਜੀ ਆਪਣੇ ਕੋਲ।
ਠੀਕ ਹੈ। ਚਲੋ ਨਾਮ ਦੱਸ ਦਿਓ ਇੱਕ ਵਾਰ।
ਮਾੜਾ ਨਾ ਵੀਰ ਜੀ ਮੇਰਾ ਮਹਿੰਦਰ ਸਿੰਘ ਜੋ, ਤੇ ਪਿੰਡ ਆਪਣਾ ਹੈਗਾ ਜੋ ਚੁਗਾਵਾਂ ਰੂਪ ਵਾਲੀ, ਤੇ ਤਹਿਸੀਲ ਆਪਾਂ ਨੂੰ ਮਜੀਠਾ ਪੈਂਦਾ ਜੋ, ਜ਼ਿਲ੍ਹਾ ਅੰਮ੍ਰਿਤਸਰ, ਤੇ ਜਨਮ ਬਾਬਾ ਬੁੱਢਾ ਸਾਹਿਬ ਜੀ ਇੱਥੋਂ ਲਾਗੇ ਆਪਣੇ।
ਹਾਂਜੀ। ਤੇ ਜ਼ਿਲ੍ਹਾ ਅੰਮ੍ਰਿਤਸਰ ਹੈ। ਬਿਲਕੁਲ ਲਾਗੇ ਹੀ ਆ ਨਾ ਕੱਥੋਂ ਨੰਗਲ।
ਹਾਂਜੀ, ਕਿਲੋ 1.5 ਕਿਲੋਮੀਟਰ ਹੀ ਆ, ਤੇ ਕੱਥਾ ਨੰਗਲ ਆਪਾਂ ਨੂੰ ਹੈਗਾ 3 ਕਿਲੋਮੀਟਰ, ਤੇ ਡੱਡੂਆਣੇ ਆਪਾਂ ਨੂੰ ਹੈਗਾ ਜੋ 4-5 ਕਿਲੋਮੀਟਰ ਆ।
ਠੀਕ ਹੈ।
ਤੇ ਜੇ ਕਿਸੇ ਵੀਰ ਨੇ ਚਵੰਡੇ ਵਾਲੀ ਸਾਈਡ ਤੋਂ ਆਉਣਾ, ਉਹ ਵੀ ਆਪਾਂ ਨੂੰ 2 ਕਿਲੋਮੀਟਰ ਆ ਚਵੰਡਾ ਵਾਲੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹ ਤੋਂ ਹੀ ਕਰ ਲਈਏ।
ਹਾਂਜੀ, ਇੱਥੋਂ ਕਰ ਲਈਏ। ਤੇ ਇਹ ਵੀਰ ਜੀ ਅੱਜ ਨੂੰ ਚੌਥਾ ਦਿਨ ਜੋ ਸੂਈ ਨੂੰ।
ਕਿੰਨੇ ਚਿਰ ਦੀ ਸੂਈ ਆ ਇਹ? ਅੱਛਾ।
ਚੰਗੀ ਵੱਛੀ, ਬੜਾ ਸੋਹਣਾ ਥਣ ਥਣ ਲੱਗਾ ਜਿਹਾ ਚੰਗੀ।
ਸੂਆ ਪਹਿਲਾ ਕਿ ਦੂਜਾ ਜੀ?
ਇਹਦਾ ਦੂਜਾ ਸੂਆ ਵੀਰ ਜੀ ਇਹਦਾ।
ਦੂਸਰਾ ਸੂਆ। ਉਹ ਬੱਚਾ ਜੀ।
ਹਾਂਜੀ, ਮਗਰ ਆ ਗਿਆ ਜੋ ਵੱਛਾ ਦੇ।
ਠੀਕ ਹੈ, ਰਹਿਣ ਤੋਂ ਬੈਠਾ, ਕੋਈ ਨਹੀਂ, ਤਾਜ਼ਾ ਹੀ ਬੱਚਾ ਬਿਲਕੁਲ।
ਉੱਠ। ਹਾਂਜੀ, ਤਾਜ਼ਾ ਬੱਚਾ।
ਕਿੰਨਾ ਕੁ ਦੁੱਧ ਕਰ ਗਈ ਜੇ? ਤੇ ਬੋਲਾ ਹੀ ਇੱਕ ਹਿਸਾਬ ਦਾ ਕਿ ਦੁੱਧ।
ਇਹਦੇ ਕੋਲ ਬੋਲਾ ਹੀ ਵੀਰ ਜੀ ਅਜੇ ਤੇ ਕੋਈ ਵੀਰ ਭਰਾ 12 ਕਿਲੋ ਵਾ, ਪਰ ਜਿੰਨਾ ਵੀ ਅਸੀਂ ਦਵਾਂਗੇ 10 ਮੰਨ ਕੇ ਦਵਾਂਗੇ।
ਤੇ ਕਿੰਨਾ ਕਰੀ ਜਾਊਗੀ ਇਹ?
ਇਹ ਵੀਰ ਜੀ ਜ਼ਿਆਦਾ ਨਹੀਂ ਤੇ ਚਲੋ 14-15 ਕਿਲੋ ਚਵਾਊਗੀ, ਜ਼ਿਆਦਾ ਨਹੀਂ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਹਾਂ, ਦੇਖ ਸਕਦੇ ਜੀ, ਸੋਹਣੀ ਵੈੜ ਆ। ਬਾਕੀ ਫਿਕਸ ਜਵਾਨੇ ਦੀ। ਬਾਕੀ ਜਦੋਂ ਵੀ ਵੀਰ ਜੀ ਨਾਲ ਕਵਾਈਦਾ ਵਾ, ਸੋਹਣੇ ਪਸ਼ੂ ਹੁੰਦੇ ਤੇ ਸਾਫ਼ ਹੁੰਦੇ।
ਆਹ ਲਾ ਦਈਏ ਵੀਰ ਜੀ ਫੁਲਕਾਰੀ ਜੀ ਇਹਦੀ। ਆਹ ਵਿਖਾ ਦਿਓ ਚੱਜ ਨਾਲ।
ਲਾ, ਠੀਕ ਹੈ।
ਬਾਕੀ ਠੰਡੀ ਧੀਰੀ ਬੜੀ ਜੋ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਛ ਨਹੀਂ। ਬੱਚਾ ਲਾ ਕੇ ਤੇ ਜਿੱਦਾਂ ਮਰਜ਼ੀ ਭਾਵੇਂ ਬੱਚਾ ਹਟਵਾਂ ਕਰਕੇ ਚੋਲੋ ਉਹਨੂੰ ਜਿੱਦਾਂ ਮਰਜ਼ੀ ਚੋਲੋ।
ਇੱਕ ਮਿੰਟ ਰੁਕ, ਇੱਥੇ ਇਹਦੇ ਥਣ ਦਿਖਾ ਦਈਏ। ਹਾਂ, ਦੇਖ ਸਕਦੇ ਜੀ।
ਥਣ ਥੁਣ ਬੜਾ ਸੋਹਣਾ ਲੱਗਾ ਵੀਰ ਜੀ, ਐਂ ਚਵਾਈ ਵਾਲਾ ਵਾ।
ਠੀਕ ਹੈ ਜੀ, ਲੈ ਜਾਓ।
ਹਾਂਜੀ,
ਬਾਕੀ ਅਜੇ ਸੱਜਰ ਸੂਈ ਥੋੜੀ ਲੱਪੇ ਜਿਹੇ ਆ।
ਕਿੰਨਾ ਫਿਰ ਵੀਰ ਜੀ ਮੁੱਲ ਰੱਖੀਏ ਇਹਦਾ?
ਇਹਦਾ ਵੀਰ ਜੀ ਜਾਇਜ਼ ਹੀ ਮੁੱਲ ਕਰੀਏ ਇਹਦਾ।
ਕਿੰਨਾ ਕੁ?
ਇਹ ਵੀਰ ਜੀ 45,000 ਦੀ ਦੇ ਦਈਏ।
ਕਰ ਦਈਏ ਮਾਣ ਤਾਨ ਹੋਰ।
ਇਹਦਾ ਵੀਰ ਜੀ ਹਾਂ ਨਾ ਹੀ ਹੋਣੀ ਏ।
ਹਾਂਜੀ।
ਪੂਰੇ 40,000 ਦੀ।
ਅੱਛਾ, ਪੂਰੇ।
ਛੋੜ ਹੀ ਹੋਣੀ, ਕੋਈ ਵੀਰ ਭਰਾ ਜ਼ਿਆਦਾ ਨਾ ਖਿੱਚ ਕਰੇ।
ਅੱਛਾ।
ਤੇ ਤੁਹਾਨੂੰ ਪਤਾ ਬਾਹਰੋਂ ਵੀ ਸਾਡਾ ਮਾਲ ਮੁੱਲ ਦਾ ਹੀ ਆਉਂਦਾ।
ਹਾਂਜੀ, ਹਾਂਜੀ।
ਹਾਂ ਨਾ ਹੀ 40 ਦੀ ਹੋਣੀ ਜੋ।
ਠੀਕ
ਇਹ ਵੀ ਵੈੜ ਹੈ ਚੰਗੀ, ਦੁੱਧ 14-15 ਕਿਲੋ ਭਰਾਊਗੀ, ਨਾ ਭਰਾਵੇ ਤੇ 12 ਕਿਲੋ ਦੁੱਧ ਵੀਰ ਭਰਾ ਕੋਈ ਲੀਟਰ ਨਾਲ ਮਿਣ ਕੇ ਲੈ ਜੇ।
ਠੀਕ ਆ।
ਹਾਂਜੀ।
ਚਲੋ ਹੁਣ ਆ ਜਿਹੜੀ ਇਹ ਪਹਿਲਣਾਂ ਵੈੜਾਂ ਜੀ ਦੋਵੇਂ ਹੀ?
ਇਹ ਦੋਵੇਂ ਵੀਰ ਜੀ ਪਹਿਲਣਾਂ ਜੋ।
ਚੰਗੀਆਂ ਖੂਬਸੂਰਤ ਆ ਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦੀਆਂ ਚੰਗੀਆਂ ਜੋ ਵੱਛੀਆਂ।
ਤੇ ਅੱਛਾ, ਫਾਰਮ ਚ ਲਈਆਂ ਦੋਵੇਂ।
ਇਹ ਫਾਰਮ ਚ ਲਈਆਂ ਵੀਰ ਜੀ ਵੈੜਾਂ। ਹਾਂਜੀ ਹਾਂਜੀ, ਫਾਰਮ ਵਾਲੀਆਂ ਜੋ।
ਆ ਜਿਹੜੀ ਆ ਵੀਰ ਦੇ ਹਾਈਟ ਜਿੱਡੀ ਆਪ ਹੀ ਆ।
ਹਾਂਜੀ ਹਾਂਜੀ, ਚੰਗੀ ਵੱਛੀ।
ਬਾਕੀ ਅਜੇ ਦੋਵੇਂ ਕੋਈ ਹਫਤਾ 10 ਦਿਨ ਖੜਦੀਆਂ ਵਾ। ਅਜੇ ਭਲਾ ਭੁਲਾ ਹਵਾਨੇ ਦੇ ਡਈਆਂ ਵਾ ਪੈਣ। ਇਹ ਆ ਵੀ ਚੰਗੇ ਸੋਹਣੇ ਰੰਗ ਰੂਪ ਚ।
ਆ ਜਾ, ਆ ਜਾ।
ਸੂਆ ਦੋਵਾਂ ਦਾ ਪਹਿਲਾ ਪਹਿਲਾ ਆ। ਆ ਵੀਰ ਜੀ ਫੜ ਲਓ, ਡਿੱਗ ਚੱਲੀ ਜੇ ਫੁਲਕਾ। ਇੱਕ ਮਿੰਟ ਰੁਕ ਇੱਥੇ ਹੀ।
ਲਓ ਵੀਰ ਜੀ, ਲਓ ਜਿੱਦਾਂ ਮਰਜ਼ੀ।
ਰੋਕ ਦੋ। ਤੇ ਆ ਥਣ ਇਹਦੇ ਦੇਖ ਸਕਦੇ ਜੇ, ਥਣ ਵੀ ਜਿਹੜਾ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ। ਬਾਕੀ ਥਣ ਜਿਹੜਾ ਚੰਗਾ ਕੱਢ ਜਾਣਾ ਵਾ ਇਹਨੇ, ਭਲਾ ਭੁਲਾ ਹਵਾਨੇ ਤੇ ਡਈਆਂ ਵਾ ਪੈਣ।
ਦਿਖਾਓ ਵੀਰ ਜੀ, ਬੜਾ ਸੋਹਣਾ ਸਾਰਾ ਥਣ ਥਣ ਬੜਾ ਸੋਹਣਾ ਲੱਗਾ।
ਤੇ ਆ ਚਿਹਰਾ ਵੀ ਇਹਦਾ ਦੇਖ ਸਕਦੇ ਜੇ ਇੱਕ ਵਾਰੀ। ਚਲੋ ਲੈ ਜਾਓ ਫਿਰ। ਬਾਕੀ ਸੋਹਣੀ ਵੈੜ ਆ।
ਬੜੀ ਠੰਡੀ ਧੀਰੀ ਬੜੀ ਵੀਰ ਜੀ।
ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ। ਹਵਾਨਾ ਇਹਨੇ ਗਾਂਹ ਨਾਲ ਵੀ ਚੰਗਾ ਭਰ ਜਾਣਾ ਤੇ ਹਵਾਨਾ ਇਹਨੇ ਪਛਾਂਹ ਨਾਲ ਵੀ ਚੰਗਾ ਭਰ ਜਾਣਾ। ਜੰਮੀਆਂ ਪਲੀਆਂ ਵੈੜਾਂ ਦੋਵੇਂ। ਤੇ ਕਿੰਨਾ ਵੀਰ ਜੀ ਫਿਰ ਇਹ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ?
ਇਹ ਵੀਰ ਜੀ ਦੁੱਧ ਜ਼ਿਆਦਾ ਨਹੀਂ, ਚਲੋ ਆਪਾਂ ਆਂਦੇ ਦੁੱਧ 18-20 ਕਿਲੋ ਦੇ ਨੂੰ ਪੀ ਜਾਂਦਾ ਜੀ ਵੱਛੀ।
ਹਾਂਜੀ।
ਪਹਿਲਣ ਵੱਛੀ ਨੇ ਜੇ ਇੰਨਾ ਦੁੱਧ ਨਾ ਕੱਢਿਆ ਤੇ ਕੀ ਕੱਢਣਾ ਜੀ?
ਤੇ ਮੁੱਲ ਇਹਦਾ ਫਿਰ?
ਵੱਡੀਆਂ ਵੱਛੀਆਂ। ਇਹ ਵੀਰ ਜੀ ਮੁੱਲ ਛੋਟੇ ਜਿਹੇ ਛੋਟੇ ਕਰਨੇ ਆ।
ਹਾਂਜੀ।
85,000 ਰੁਪਈਆ।
ਕਰ ਦਈਏ ਮਾਣ ਤਾਨ ਹੋਰ।
ਚਲੋ ਵੀਰ ਜੀ, ਹਾਂ ਨਾ ਇਹ 75 ਦੀ ਹੋਣੀ ਜੋ।
ਅੱਛਾ, 75,000 ਦੀ।
ਹਾਂਜੀ, ਹਾਂ ਨਾ ਇਹ 75,000 ਦੀ ਹੋਣੀ।
ਚਲੋ ਬਾਕੀ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂਜੀ, ਛੋਟ ਛਾਟ ਹੋਊਗੀ।
ਕੋਈ ਫੋਨ ਲਾਵੇ ਹਨਾ।
ਹਾਂਜੀ, ਕੋਈ
ਬਾਕੀ ਕੱਦ ਵਜਨ ਚ ਵੈੜਾਂ ਦੋਵੇਂ ਚੰਗੀਆਂ ਵਾ।
ਹਾਂਜੀ, ਹਾਂਜੀ,
ਆ ਵੀ ਖੋਲ ਲਿਆਓ ਫਿਰ, ਇਹ ਵੀ ਤੋਰ ਹੀ ਦਈਏ। ਇਹ ਵੀ ਇਹ ਅੱਛਾ।
ਵੀਰ ਜੀ ਪਹਿਲਾ ਸੂਆ ਜੋ। ਹਾਂਜੀ, ਦੋਵੇਂ ਵੱਛੀਆਂ ਚੰਗੀਆਂ ਫਾਰਮ ਦੀਆਂ ਜੋ।
ਇੱਕੋ ਜਿਹੇ ਲਗਭਗ ਦੁੱਧ ਵਾਲੀਆਂ ਵਾ ਦੋਵੇਂ, ਇੱਕੋ ਜਿਹੀਆਂ ਹੀ ਵੈੜਾਂ ਵਾ।
ਇਹ ਆ ਵੀ ਕੋਈ ਜੋੜਾ ਹੀ ਪਾ ਲੇ ਤੇ ਸੋਹਣੀਆਂ ਵੈੜਾਂ ਵਾਂ।
ਹਾਂਜੀ, ਜੋੜਾ ਵੀਰ ਜੀ, ਇਹ ਜੋੜੇ ਦਾ ਜਾਇਜ਼ ਰੇਟ ਪਾ ਦੇਣਾ, ਜੋੜੇ ਲੈ ਜਾਓ ਕੋਈ ਵੀਰ ਭਰਾ,
ਅੱਛਾ, ਜੋੜੇ ਦਾ ਕਹਿੰਦੇ ਵੀ ਜਾਇਜ਼ ਕਰ ਦਿੰਦੇ ਆ।
ਜੋੜੇ ਦਾ ਹੀ ਜਾਇਜ਼ ਕਰ ਦੇਣਾ।
ਇਹਦੇ ਵੀ ਆ ਫੜ ਹੀ ਲਓ ਫੁਲਕਾਰੀ ਤੇ ਲਈ, ਇਹ ਦਿੱਖ ਚੱਲੀ ਜੇ ਵੀ।
ਲਓ ਜੀ ਵੀਰ ਜੀ, ਲਾ ਦੀ ਇਹਦੀ।
ਬਾਕੀ ਇਹ ਵੀ ਚੰਗਾ ਫਿਕਸ ਜਿਹਾ ਹਵਾਨਾ ਦੇ ਹੀ ਤਿਆਰ ਕਰਨਾ।
ਓਏ,
ਹਵਾਨੇ ਤੇ ਮਗਰ ਵੀ ਬਰੀਕ ਬਰੀਕ ਨਾਟਾ ਚੰਗੀਆਂ। ਇੱਕ ਮਿੰਟ ਰੋਕ ਦੋ ਵੀਰ ਜੀ ਇੱਥੇ।
ਇਹ ਨਾ ਥੋੜੀ ਕਾਹਲੀ ਪੈਂਦੀ ਆ ਤੁਹਾਡੇ ਤੋਂ ਡਰਦੀ ਥੋੜਾ ਜਿਹਾ, ਪਤਾ ਨਹੀਂ ਕੀ ਕਰਨ ਲੱਗੀ।
ਡਰਦੀ ਡਰਦੀ ਆ, ਰੱਸੀਆਂ ਦੀ ਆਦਤ ਨਹੀਂ। ਆਹ ਦੇਖ ਸਕਦੇ ਜੇ, ਚੰਗੀ ਹਾਈਟ ਲੈਂਥ ਦੀ।
ਬੜਾ ਸੋਹਣਾ ਕੱਦ ਹੁਣ ਇਹਦਾ ਵੀ ਲੱਗਾ ਨੂੰ।
ਲੈ ਆਓ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਇਹਦਾ ਵੀ ਥਣ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ। ਆਹ ਦੇਖ ਸਕਦੇ ਜੀ, ਚੰਗਾ ਥਣ ਕੱਢ ਜਾਣਾ ਇਹਨੇ ਵੀ। ਚਲੋ ਲੈ ਜਾਓ। ਬਾਕੀ ਸ਼ਾਂਤ ਜੇ ਸੁਭਾਅ ਦੀਆਂ ਵਾ ਤਰ੍ਹਾਂ ਤੋਂ ਵੀ। ਬਾਕੀ ਹਵਾਨੇ ਦੀ ਬਣਤਰ ਚੰਗੀ ਹੁੰਦੀ ਹੈ। ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀ ਜੀ ਮੁੱਲ ਓਨਾ ਹੀ ਆ, 85,000 ਹੀ ਆ।
ਅੱਛਾ, ਕਿੰਨੇ ਦੀ ਤੇ?
ਹਾਂਜੀ, ਇਹ ਵੀ ਵੀਰ ਜੀ 75 ਦੀ ਹਾਂ ਨਾ ਹੀ।
ਅੱਛਾ, ਤੇ ਜੋ ਕੋਈ ਜੋੜਾ ਹੀ ਲੈ ਲੇ ਤੇ
ਹਾਂਜੀ, ਜੋੜਾ ਵੀਰ ਜੀ ਕੋਈ ਲੈ ਲੇ ਤੇ 140 ਦਾ ਜੋੜਾ ਦੇ ਦਾਂਗੇ।
ਫਿਰ 70 70 ਦੇ ਹਿਸਾਬ ਨਾਲ ਦੇ ਦੋਗੇ?
ਹਾਂਜੀ, 70 70 ਦੇ ਹਿਸਾਬ ਨਾਲ ਕੋਈ ਵੀਰ ਭਰਾ ਜ਼ਿਆਦਾ ਨਾ ਖਿੱਚ ਕਰੇ, 140 ਦਾ ਜੋੜਾ ਦੇ ਦਾਂਗੇ।
ਅੱਛਾ,
ਇਹ ਵੀ ਵੱਛੀਆਂ ਹੈ ਪਹਿਲਣਾ ਵਾ ਤੇ ਦੋਵੇਂ ਹੀ ਦੰਦਾਂ 'ਚ ਅਜੇ ਚਲੋ ਪੱਕ ਕੇ ਥੋੜੀਆਂ ਜਿਹੀਆਂ ਬਣੀਆਂ, ਕੰਨੀਆਂ ਦੋਵੇਂ ਬਰਾਬਰ ਕਾਂਡੀਆਂ, ਦੋਵੇਂ 6-6 ਦੰਦ ਆ, ਦੋਵੇਂ ਬਰਾਬਰ ਕਾਂਡੀਆਂ ਕੰਨੀਆਂ।
ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਪਾਸ ਕਰਕੇ ਨਾ ਤਸੱਲੀ ਕਰਕੇ, ਤੇ ਬਾਕੀ ਕੋਈ ਫੋਨ ਲਾਵੇ, ਇੱਥੇ ਆਵੇ, ਵੈੜਾਂ ਪਸੰਦ ਆਉਣ ਵਾਲੀਆਂ ਵਾ, ਸੋਹਣੀਆਂ ਵੈੜਾਂ ਆ।
ਪਾਸ ਕਰਕੇ ਆਪਣੀ ਤਸੱਲੀ ਕਰਕੇ ਪੂਰੀ ਖੜੇ ਕੋਈ। ਦੋਵੇਂ ਚੰਗੀਆਂ ਵੀਰ ਜੀ ਵੱਛੀਆਂ।